ਬਹੁਤ ਹੀ ਸਤਿਕਾਰਯੋਗ ਗੁਰੂ ਮਹਾਰਾਜ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭ ਨੂੰ ਔਰ ਇਲਾਕਾ ਨਿਵਾਸੀ, ਖਾਸ ਕਰ ਫਰਿਜ਼ਨੋ ਦੀ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਸਤਾਈ ਫਰਵਰੀ, ਅਠਾਈ ਫਰਵਰੀ ਔਰ ਪਹਿਲੀ ਮਾਰਚ ਵੀਹ ਸੌ ਛੱਬੀ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਗੁਰੂ ਘਰ ਪਹੁੰਚ ਕੇ ਲਾਭ ਉਠਾਉਣ ਦੀ ਕੋਸ਼ਿਸ਼ ਕਰਨੀ ਹੈ ਜੀ। ਗੁਰਪੁਰਬ ਦਾ ਵੇਰਵਾ ਇਸ ਤਰ੍ਹਾਂ ਹੈ, ਸਤਾਈ ਫਰਵਰੀ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਅਠਾਈ ਫਰਵਰੀ ਨੂੰ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ ਤੇ ਪਹਿਲੀ ਫਰਵਰੀ ਨੇ ਪਹਿਲੀ ਮਾਰਚ ਵੀਹ ਸੌ ਛੱਬੀ ਐਤਵਾਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਕੀਰਤਨ ਹੋਣਗੇ, ਦੀਵਾਨ ਸਜਣਗੇ, ਲੰਗਰ ਚੱਲਣਗੇ ਔਰ ਉਸੇ ਦਿਨ ਹੀ ਮੈਡੀਕਲ ਦਾ ਕੈਂਪ ਵੀ ਲੱਗੇਗਾ, ਜਿਸ ਵਿੱਚ ਡਾਕਟਰਾਂ ਦੀਆਂ ਟੀਮਾਂ ਆਉਣਗੀਆਂ ਔਰ ਸੰਗਤਾਂ ਨੂੰ ਬੇਨਤੀ ਆ ਕਿ ਆਪਣਾ ਚੈੱਕਅਪ ਕਰਵਾ ਕੇ ਲਾਭ ਉਠਾ ਸਕਦੇ ਹਨ ਜੀ। ਬਾਕੀ ਸਾਧ ਸੰਗਤ ਜੀਓ, ਜੋ ਵੀ ਸੇਵਾਵਾਂ ਗੁਰਪੁਰਬ ਦੇ ਦੌਰਾਨ ਕੀਤੀਆਂ ਜਾ ਰਹੀਆਂ ਹਨ ਜਾਂ ਸੰਗਤਾਂ ਵੱਲੋਂ ਲਈਆਂ ਗਈਆਂ ਹਨ, ਉਸ ਦਾ ਵੇਰਵਾ ਇਸ ਤਰ੍ਹਾਂ ਹੈ। ਜੱਸੀ ਬ੍ਰਦਰ ਫੌਲਰ ਵਾਲੇ ਸ਼੍ਰੀ ਰਾਜਕੁਮਾਰ ਜੱਸੀ, ਸ਼੍ਰੀਮਤੀ ਗੁਰਮੀਤ ਕੌਰ ਜੱਸੀ, ਸ਼੍ਰੀ ਰਾਮ ਰਤਨ ਜੀ ਜੱਸੀ, ਰਤਨਪਾਲ ਜੀ ਜੱਸੀ ਔਰ ਸ਼੍ਰੀਮਤੀ ਮਹਿ- ਮਹਿੰਦਰ ਕੌਰ ਜੀ ਜੱਸੀ, ਸਮੂਹ ਜੱਸੀ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਦੀ ਸੇਵਾ, ਚੰਦੋਆ ਸਾਹਿਬ ਦੀ ਸੇਵਾ, ਰੁਮਾਲਿਆਂ ਦੀ ਸੇਵਾ ਔਰ ਚਾਦਰਾਂ ਦੀ ਸੇਵਾ ਤੇ ਨਾਲ ਹੀ ਪਰਦਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਸਾਧ ਸੰਗਤ ਜੀਓ, ਸਰਦਾਰ ਕੁਲਵੀਰ ਸਿੰਘ ਹੇਅਰ, ਸ਼੍ਰੀਮਤੀ ਸਿਮਰਨ ਹੇਅਰ, ਸਮੂਹ ਹੇਅਰ ਪਰਿਵਾਰ ਵੱਲੋਂ ਅਖੰਡ ਪਾਠ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਪਾਠੀ ਸਾਹਿਬ ਦੀ ਪਾਠੀਆਂ ਦੀ ਭੇਟਾ ਕਿਹਾ ਜਾਂਦਾ ਹੈ। ਉਹ ਸੇਵਾ ਇਸ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ। ਤੀਸਰੀ ਸੇਵਾ ਸਵਰਗੀ ਸ਼੍ਰੀ ਟੇਕ ਚੰਦ ਜੀ, ਸੁਪੁੱਤਰ ਸ਼੍ਰੀ ਫਕੀਰ ਚੰਦ ਜੀ ਦੇ ਸਮੂਹ ਪਰਿਵਾਰ ਵੱਲੋਂ ਤਿੰਨੇ ਦਿਨ ਗੁਰੂ ਘਰ ਵਿਖੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
Doctor Surdeep Singh D D S, son of Shri Shivcharan ji, principal Sahib, Shrimati Kulwinder Kaur ji ਵੱਲੋਂ ਸਭ ਜਥਿਆਂ ਦੀ ਕੀਰਤਨ ਦੀ ਭੇਟਾ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਸੋ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਸਾਥੀ ਦੇਸਰਾਜ ਜੀ ਬੰਗੜ, ਉਹਨਾਂ ਵੱਲੋਂ ਪਾਣੀ ਦੀ ਸੇਵਾ ਔਰ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਅਸੀਂ ਇਹਨਾਂ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹਦੇ ਨਾਲ ਹੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਤਿੰਨੇ ਦਿਨ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਹੋਰ ਵੀ ਸੇਵਾਵਾਂ ਵੱਧ ਤੋਂ ਵੱਧ ਪੈਸੇ ਵੱਲੋਂ ਜਿੰਨੀਆਂ ਵੀ ਹੋ ਸਕਦੀਆਂ ਕਰਨੀਆਂ ਹਨ, ਤਾਂ ਕਿ ਮਤਲਬ ਗੁਰੂ ਘਰ ਦੀ ਅੱਗੇ ਬਿਲਡਿੰਗ ਬਣਨੀ ਹੈ, ਉਹਦੇ ਵਿੱਚ ਲਾਭ ਹੋ ਸਕੇ। ਸੋ ਇਹਦੇ ਨਾਲ ਹੀ ਇੱਕ ਵਾਰੀ ਫੇਰ ਦੁਬਾਰਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਲਾਕੇ ਦੀਆਂ ਸੰਗਤਾਂ ਨੂੰ, ਕਿ ਹੁੰਮ ਹੁਮਾ ਕੇ ਗੁਰੂ ਘਰ ਪਹੁੰਚ ਕੇ ਆਪਣਾ ਜੀਵਨ ਸਫਲ ਕਰਨਾ ਔਰ ਲਾਭ ਉਠਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਸੈਕਟਰੀ ਸਾਹਿਬ ਨੇ ਸਾਰੇ ਤੁਹਾਨੂੰ ਆਪਣੇ ਵੇਰਵੇ ਦੇ ਨਾਲ ਦੱਸਿਆ ਹੀ ਹੈ ਜੋ ਪ੍ਰੋਗਰਾਮ ਹੋਣ ਜਾ ਰਹੇ ਨੇ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ ਤੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ, ਸਾਰੀਆਂ ਸੇਵਾਵਾਂ ਸਾਰਿਆਂ ਨੇ ਆਪਾਂ ਰਲ ਮਿਲ ਕਰਕੇ ਕਰਨੀਆਂ ਹਨ। ਤੇ ਸਭ ਤੋਂ ਪਹਿਲੇ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਗੁਰੂ ਸਾਹਿਬ ਜੀ ਦੇ ਗੁਰਪੁਰਬ ਦੀਆਂ। ਤੇ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਸਮੁੱਚੀ ਸਮੂਹ ਸਾਧ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ, ਬਾਹਰਲੇ ਜਿਤਨੇ ਵੀ ਆਪਣੇ ਸ਼ਹਿਰਾਂ ਦੇ ਹੈ, ਸੈਕਰਾਮੈਂਟੋ ਜਾਂ ਇੱਧਰ ਹੋਰ ਵੀ ਸੈਨ ਹੋ ਜੇ, ਸਮੂਹ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਿ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ ਇਲਾਕੇ ਦੀਆਂ ਤੇ ਰਵਿਦਾਸ ਸਭਾ ਵੱਲੋਂ ਜੋ ਹਰ ਸਾਲ ਹੀ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਉਂਦੇ ਹਾਂ। ਆਪ ਜੀ ਨੇ ਸਾਡੇ ਸਕੱਤਰ ਪਾਸੋਂ ਭਾਈ ਸਾਹਿਬ ਕੋਲੋਂ ਸਾਰਾ ਕੁਝ ਸਰਵਣ ਕੀਤਾ ਹੈ। ਤਾਂ ਸਾਧ ਸੰਗਤ ਜੀ, ਅਠਾਈ ਤਰੀਕ ਨੂੰ ਜਿਹੜੀ ਨਿਸ਼ਾਨ ਸਾਹਿਬ ਦੀ ਨਵੇਂ ਨਿਸ਼ਾਨ ਸਾਹਿਬ ਦੇ ਚੋਲੇ ਚਾੜਨ ਦੀ ਰਸਮ ਚਾਰ ਵਜੇ ਅਦਾ ਕੀਤੀ ਜਾਏਗੀ। ਪੰਜ ਤੋਂ ਸੱਤ ਕੀਰਤਨ ਹੋਵੇਗਾ, ਕਿਉਂਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਸਾਰੇ ਨੇ ਰਲ ਮਿਲ ਕੇ ਆਪਾਂ ਇਸ ਦੀਵਾਨ ਨੂੰ, ਦੀਵਾਨ ਦੀ ਰੌਣਕਾਂ ਵਧਾਉਣੀਆਂ। ਤੇ ਇਹੀ ਬੇਨਤੀ ਆ ਦਾਸ ਵੱਲੋਂ, ਕਮੇਟੀ ਵੱਲੋਂ, ਸਮੂਹ ਸੰਗਤਾਂ ਦੇ ਚਰਨਾਂ 'ਚ ਤਨ ਮਨ ਧਨ ਦੇ ਨਾਲ ਸੇਵਾ ਕਮਾਉਣੀ, ਤਿੰਨੇ ਚੀਜ਼ਾਂ ਬਹੁਤ ਜ਼ਰੂਰੀ। ਦਾਸ ਬਾਰ ਬਾਰ ਕਹਿੰਦਾ, ਸਾਧ ਸੰਗਤ ਜੀ, ਜੇ ਕੋਈ ਬਾਤ ਘਾਟ ਬੋਲਿਆ, ਦਾਸ ਕੀ ਮਾਤਾ ਜਾ ਕੇ ਪਤਾ ਕਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।